ਮਨਪ੍ਰੀਤ ਸਿੰਘ ਬਾਦਲ ਨਾਲ ਜੁੜੀ ਹੋਈ ਆ। ਮਨਪ੍ਰੀਤ ਸਿੰਘ ਬਾਦਲ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਤਾਂ ਬੀਤੇ ਦਿਨ ਹੀ ਜਥੇਦਾਰ ਸਾਹਿਬ ਕੋਲ ਮਾਮਲਾ ਪਹੁੰਚਦਾ ਹੈ ਕਿ ਜੋ ਅਕਾਲੀ ਸਰਕਾਰ ਸਮੇਂ ਗਲਤੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਉਸ ਤੇ ਸਜ਼ਾ ਦਿੱਤੀ ਜਾਵੇ। ਤਾਂ ਅਕਾਲੀ ਦਲ ਤੋਂ ਜੋ ਬਾਗੀ ਧੜਾ ਹੁੰਦਾ ਹੈ, ਤਾਂ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਸੀ। ਤਾਂ ਇਸੇ ਦੇ ਚੱਲਦਿਆਂ ਵੱਡਾ ਜਿਹੜਾ ਫੈਸਲਾ ਲਿਆ ਜਾਂਦਾ, ਵੱਡਾ ਐਕਸ਼ਨ ਲਿਆ ਜਾਂਦਾ ਜਥੇਦਾਰ ਸਾਹਿਬ ਵੱਲੋਂ ਕਿ ਬਾਗੀ ਜਿਹੜੇ ਧੜੇ ਨੇ, ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਸਪਸ਼ਟੀਕਰਨ ਦੇ ਲਈ ਸੱਦਿਆ ਜਾਂਦਾ ਤੇ ਉੱਥੇ ਹੀ ਤਨਖਾਹੀਆ ਵੀ ਕਰਾਰ ਦਿੱਤਾ ਜਾਂਦਾ ਹੈ। ਤੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਦੇਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਆ ਅਤੇ ਚਾਰ ਮੰਤਰੀ ਉਹਨਾਂ ਨਾਲ ਸ਼ਾਮਲ ਹੁੰਦੇ ਆ ਮੌਕੇ ਤੇ। ਤਾਂ ਇਸ ਤੋਂ ਬਾਅਦ ਹੁਣ ਜਿਹੜੇ ਬਾਕੀ ਜਿਹੜੇ ਲੀਡਰ ਨੇ, ਬਾਕੀ ਜਿਹੜੇ ਸਾਬਕਾ ਮੰਤਰੀ ਨੇ ਸਰਕਾਰ ਦੇ ਸਮੇਂ ਦੇ, ਤਾਂ ਉਹ ਵੀ ਆਪਣਾ ਆਪਣਾ ਸਪਸ਼ਟੀਕਰਨ ਸਮੇਂ-ਸਮੇਂ ਤੇ ਦੇਣ ਪਹੁੰਚ ਰਹੇ ਨੇ। ਤਾਂ ਇੱਕ ਇਹ ਵੀ ਦੱਸ ਦਿੰਦੇ ਆ ਕਿ 15 ਦਿਨ ਦਾ ਸਮਾਂ ਜਿਹੜਾ ਉਹ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਇਹ ਜਵਾਬ ਸਾਨੂੰ ਦਿੱਤਾ ਜਾਵੇ। ਤਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਮਨਪ੍ਰੀਤ ਸਿੰਘ ਬਾਦਲ ਤੇ ਉੱਥੇ ਹੀ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ। ਤਾਂ ਸੁੱਚਾ ਸਿੰਘ ਲੰਗਾਹ ਵੀ ਆਪਣਾ ਸਪਸ਼ਟੀਕਰਨ ਹੈ ਜਿਹੜੇ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਕਰਕੇ ਆਏ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਬਾਗੀ ਧੜਾ ਜਿਹੜਾ ਅਕਾਲੀ ਦਲ ਤੋਂ ਹੁੰਦਾ ਹੈ ਤੇ ਸਿਆਸੀ ਘਮਾਸਾਨ ਜਿਹੜਾ ਆਪਣੇ ਆਪ 'ਚ ਜਿਹੜਾ ਅਕਾਲੀ ਦਲ 'ਚ ਤਾਂ ਸ਼ੁਰੂ ਹੁੰਦਾ ਹੀ ਹੈ, ਤਾਂ ਉੱਥੇ ਹੀ ਜੋ ਬੇਅਦਬੀਆਂ ਹੋਈਆਂ ਨੇ ਜਾਂ ਵੱਖ-ਵੱਖ ਮਾਮਲੇ ਜਿਹੜੇ ਅਕਾਲੀ ਸਰਕਾਰ ਸਮੇਂ ਪੰਥਕ ਸਾਹਮਣੇ ਆਏ, ਤਾਂ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜਾ ਵੱਡੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤੇ ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਜ਼ਾ ਜਿਹੜੀ ਆ ਮੰਗਦਾ ਹੈ ਕਿ ਸਾਨੂੰ ਸਜ਼ਾ ਦਿੱਤੀ ਜਾਵੇ ਜੋ ਅਸੀਂ ਪੰਥਕ ਤੌਰ ਤੇ ਗਲਤੀਆਂ ਕਰ ਬੈਠੇ ਹਾਂ। ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਡੇ ਹੁਕਮ ਸੁਣਾ ਦਿੱਤੇ ਜਾਂਦੇ ਆ, ਜਿਸ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ 15 ਦਿਨਾਂ ਵਿੱਚ ਆਪਣਾ ਜਵਾਬ ਹੈ ਜਿਹੜਾ ਉਹ ਪੇਸ਼ ਕਰਨ ਦੇ ਹੁਕਮ ਹੁੰਦੇ ਆ। ਤਾਂ ਹੁਣ ਜਿੱਥੇ ਅਕਾਲੀ ਦਲ ਦੇ ਕਈ ਲੀਡਰ ਆ ਜਿਹੜੇ ਉਹ ਆਪਣਾ ਸਪਸ਼ਟੀਕਰਨ ਪੇਸ਼ ਕਰ ਆਏ ਨੇ, ਤਾਂ ਆਪਣਾ ਸਪਸ਼ਟੀਕਰਨ ਸੌਂਪ ਕੇ ਆਏ ਨੇ, ਤਾਂ ਉਸ ਤੋਂ ਬਾਅਦ ਹੁਣ ਮਨਪ੍ਰੀਤ ਸਿੰਘ ਬਾਦਲ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਏ ਨੇ। ਤਾਂ ਮਨਪ੍ਰੀਤ ਸਿੰਘ ਬਾਦਲ ਵੀ ਅਕਾਲੀ ਸਰਕਾਰ ਸਮੇਂ ਮੰਤਰੀ ਸੀ ਤੇ 2007 ਦਰਮਿਆਨ ਹੀ ਜਿਹੜੀ ਆ ਕਾਫੀ ਜਿਹੜੇ ਆ ਗਲਤੀਆਂ ਸਾਹਮਣੇ ਆਉਂਦੀਆਂ ਨੇ ਅਕਾਲੀ ਦਲ ਦੀਆਂ ਤੇ ਪੰਥਕ ਮਸਲਿਆਂ ਨੂੰ ਲੈ ਕੇ। ਤਾਂ ਉਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਇਹ ਜਿਹੜੀ ਆ ਵੱਖ-ਵੱਖ ਜਿਹੜੀ ਆ ਗਤੀਵਿਧੀਆਂ ਜਾਂ ਵੱਖ-ਵੱਖ ਆਵਾਜ਼ ਹੈ ਜਿਹੜੀ ਆ ਆਪਣੇ ਆਪ 'ਚ ਅਕਾਲੀ ਧੜਾ ਬੁਲੰਦ ਕਰਦਾ ਹੈ ਤੇ ਕਾਫੀ ਜਿਹੜਾ ਵਖਰੇਵਾਂ ਅਕਾਲੀ ਦਲ 'ਚ ਖੜਾ ਹੋ ਜਾਂਦਾ ਹੈ ਕਿ ਇੱਕ ਸੀਨੀਅਰ ਲੀਡਰਾਂ ਦਾ ਧੜਾ ਉਹ ਵੱਖ ਹੁੰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਅਗਵਾਈ ਵਿੱਚ ਕੁਝ ਲੀਡਰਾਂ ਦਾ ਧੜਾ ਉਹ ਵੱਖ ਹੁੰਦਾ ਹੈ। ਤਾਂ ਇਸ ਸਿਆਸੀ ਘਮਾਸਾਨ ਦੇ ਵਿੱਚ ਹੁਣ ਜਿਹੜੇ ਆ ਇਹ ਵੱਡੇ ਹੁਕਮ ਆ ਜਿਹੜੇ ਉਹ ਸੁਣਾਏ ਗਏ ਨੇ। ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋਵਾਂ ਧੜਿਆਂ ਨੂੰ ਇਹ ਸਿੱਧੇ ਨਿਰਦੇਸ਼ ਦਿੱਤੇ ਆ, ਸਿੱਧੀ ਚੇਤਾਵਨੀ ਦਿੱਤੀ ਗਈ ਆ ਕਿ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਇੱਕ ਦੂਜੇ ਤੇ ਨਾ ਕੀਤੀ ਜਾਵੇ ਜਦੋਂ ਤੱਕ ਕੋਈ ਫੈਸਲਾ ਅਕਾਲ ਤਖਤ ਸਾਹਿਬ ਨਹੀਂ ਸੁਣਾ ਦਿੰਦਾ। ਤਾਂ 15 ਦਿਨਾਂ ਦਾ ਸਮਾਂ ਦਿੱਤਾ ਗਿਆ, 15 ਦਿਨਾਂ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਏਗਾ। ਤਾਂ ਇਸੇ ਦੇ ਦਰਮਿਆਨ ਹੁਣ ਜਿਹੜੇ ਅਕਾਲੀ ਲੀਡਰ ਨੇ, ਸਾਬਕਾ ਅਕਾਲੀ ਲੀਡਰ ਨੇ, ਸਾਬਕਾ ਮੰਤਰੀ ਨੇ, ਸਾਬਕਾ ਮੰਤਰੀਆਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਤਾਂ ਉਹ ਮੰਤਰੀ ਨੇ ਆਪਣਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਤੇ ਪੇਸ਼ ਕਰਨ ਪਹੁੰਚ ਰਹੇ ਨੇ। ਵੱਡੀ ਖਬਰ ਮਨਪ੍ਰੀਤ ਸਿੰਘ ਬਾਦਲ ਨਾਲ ਜੁੜੀ ਹੋਈ ਆ। ਮਨਪ੍ਰੀਤ ਸਿੰਘ ਬਾਦਲ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਤਾਂ ਬੀਤੇ ਦਿਨੇ ਹੀ ਜਥੇਦਾਰ ਸਾਹਿਬ ਕੋਲ ਮਾਮਲਾ ਪਹੁੰਚਦਾ ਹੈ ਕਿ ਜੋ ਅਕਾਲੀ ਸਰਕਾਰ ਸਮੇਂ ਗਲਤੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਉਸ ਤੇ ਸਜ਼ਾ ਦਿੱਤੀ ਜਾਵੇ। ਤਾਂ ਅਕਾਲੀ ਦਲ ਤੋਂ ਜੋ ਬਾਗੀ ਧੜਾ ਹੁੰਦਾ ਹੈ ਤਾਂ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਸੀ। ਤਾਂ ਇਸੇ ਦੇ ਚੱਲਦਿਆਂ ਵੱਡਾ ਜਿਹੜਾ ਫੈਸਲਾ ਲਿਆ ਜਾਂਦਾ, ਵੱਡਾ ਐਕਸ਼ਨ ਲਿਆ ਜਾਂਦਾ ਜਥੇਦਾਰ ਸਾਹਿਬ ਵੱਲੋਂ ਕਿ ਬਾਗੀ ਜਿਹੜੇ ਧੜੇ ਨੇ, ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਸਪਸ਼ਟੀਕਰਨ ਦੇ ਲਈ ਸੱਦਿਆ ਜਾਂਦਾ ਤੇ ਉੱਥੇ ਹੀ ਤਨਖਾਹੀਆ ਵੀ ਕਰਾਰ ਦਿੱਤਾ ਜਾਂਦਾ ਹੈ। ਤੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਦੇਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਆ ਅਤੇ ਚਾਰ ਮੰਤਰੀ ਉਹਨਾਂ ਨਾਲ ਸ਼ਾਮਲ ਹੁੰਦੇ ਆ ਮੌਕੇ ਤੇ। ਤਾਂ ਇਸ ਤੋਂ ਬਾਅਦ ਹੁਣ ਜਿਹੜੇ ਬਾਕੀ ਜਿਹੜੇ ਲੀਡਰ ਨੇ, ਬਾਕੀ ਜਿਹੜੇ ਸਾਬਕਾ ਮੰਤਰੀ ਨੇ ਸਰਕਾਰ ਦੇ ਸਮੇਂ ਦੇ, ਤਾਂ ਉਹ ਵੀ ਆਪਣਾ ਆਪਣਾ ਸਪਸ਼ਟੀਕਰਨ ਸਮੇਂ-ਸਮੇਂ ਤੇ ਦੇਣ ਪਹੁੰਚ ਰਹੇ ਨੇ। ਤਾਂ ਇੱਕ ਇਹ ਵੀ ਦੱਸ ਦਿੰਦੇ ਆ ਕਿ 15 ਦਿਨ ਦਾ ਸਮਾਂ ਜਿਹੜਾ ਉਹ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਇਹ ਜਵਾਬ ਸਾਨੂੰ ਦਿੱਤਾ ਜਾਵੇ। ਤਾਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਮਨਪ੍ਰੀਤ ਸਿੰਘ ਬਾਦਲ ਤੇ ਉੱਥੇ ਹੀ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ। ਤਾਂ ਸੁੱਚਾ ਸਿੰਘ ਲੰਗਾਹ ਵੀ ਆਪਣਾ ਸਪਸ਼ਟੀਕਰਨ ਹੈ ਜਿਹੜੇ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਕਰਕੇ ਆਏ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਬਾਗੀ ਧੜਾ ਜਿਹੜਾ ਅਕਾਲੀ ਦਲ ਤੋਂ ਹੁੰਦਾ ਹੈ ਤੇ ਸਿਆਸੀ ਘਮਾਸਾਨ ਜਿਹੜਾ ਆਪਣੇ ਆਪ 'ਚ ਜਿਹੜਾ ਅਕਾਲੀ ਦਲ 'ਚ ਤਾਂ ਸ਼ੁਰੂ ਹੁੰਦਾ ਹੀ ਹੈ, ਤਾਂ ਉੱਥੇ ਹੀ ਜੋ ਬੇਅਦਬੀਆਂ ਹੋਈਆਂ ਨੇ ਜਾਂ ਵੱਖ-ਵੱਖ ਮਾਮਲੇ ਜਿਹੜੇ ਅਕਾਲੀ ਸਰਕਾਰ ਸਮੇਂ ਪੰਥਕ ਸਾਹਮਣੇ ਆਏ, ਤਾਂ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜਾ ਵੱਡੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤੇ ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਜ਼ਾ ਜਿਹੜੀ ਆ ਮੰਗਦਾ ਹੈ ਕਿ ਸਾਨੂੰ ਸਜ਼ਾ ਦਿੱਤੀ ਜਾਵੇ ਜੋ ਅਸੀਂ ਪੰਥਕ ਤੌਰ ਤੇ ਗਲਤੀਆਂ ਕਰ ਬੈਠੇ ਹਾਂ। ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਡੇ ਹੁਕਮਾਂ ਸੁਣਾ ਦਿੱਤੇ ਜਾਂਦੇ ਆ, ਜਿਸ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ 15 ਦਿਨਾਂ ਵਿੱਚ ਆਪਣਾ ਜਵਾਬ ਹੈ ਜਿਹੜਾ ਉਹ ਪੇਸ਼ ਕਰਨ ਦੇ ਹੁਕਮ ਹੁੰਦੇ ਆ। ਤਾਂ ਹੁਣ ਜਿੱਥੇ ਅਕਾਲੀ ਦਲ ਦੇ ਕਈ ਲੀਡਰ ਆ ਜਿਹੜੇ ਉਹ ਆਪਣਾ ਸਪਸ਼ਟੀਕਰਨ ਪੇਸ਼ ਕਰ ਆਏ ਨੇ, ਤਾਂ ਆਪਣਾ ਸਪਸ਼ਟੀਕਰਨ ਸੌਂਪ ਕੇ ਆਏ ਨੇ, ਤਾਂ ਉਸ ਤੋਂ ਬਾਅਦ ਹੁਣ ਮਨਪ੍ਰੀਤ ਸਿੰਘ ਬਾਦਲ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਏ ਨੇ। ਤਾਂ ਮਨਪ੍ਰੀਤ ਸਿੰਘ ਬਾਦਲ ਵੀ ਅਕਾਲੀ ਸਰਕਾਰ ਸਮੇਂ ਮੰਤਰੀ ਸੀ ਤੇ 2007 ਦਰਮਿਆਨ ਹੀ ਜਿਹੜੀ ਆ ਕਾਫੀ ਜਿਹੜੇ ਆ ਗਲਤੀਆਂ ਸਾਹਮਣੇ ਆਉਂਦੀਆਂ ਨੇ ਅਕਾਲੀ ਦਲ ਦੀਆਂ ਤੇ ਪੰਥਕ ਮਸਲਿਆਂ ਨੂੰ ਲੈ ਕੇ, ਤਾਂ ਉਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਇਹ ਜਿਹੜੀ ਆ ਵੱਖ-ਵੱਖ ਜਿਹੜੀ ਆ ਗਤੀਵਿਧੀਆਂ ਜਾਂ ਵੱਖ-ਵੱਖ ਆਵਾਜ਼ ਹੈ ਜਿਹੜੀ ਆ ਆਪਣੇ ਆਪ 'ਚ ਅਕਾਲੀ ਧੜਾ ਬੁਲੰਦ ਕਰਦਾ ਹੈ ਤੇ ਕਾਫੀ ਜਿਹੜਾ ਵਖਰੇਵਾਂ ਅਕਾਲੀ ਦਲ 'ਚ ਖੜਾ ਹੋ ਜਾਂਦਾ ਹੈ ਕਿ ਇੱਕ ਸੀਨੀਅਰ ਲੀਡਰਾਂ ਦਾ ਧੜਾ ਉਹ ਵੱਖ ਹੁੰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਅਗਵਾਈ ਵਿੱਚ ਕੁਝ ਲੀਡਰਾਂ ਦਾ ਧੜਾ ਉਹ ਵੱਖ ਹੁੰਦਾ ਹੈ। ਤਾਂ ਇਸ ਸਿਆਸੀ ਘਮਾਸਾਨ ਦੇ ਵਿੱਚ ਹੁਣ ਜਿਹੜੇ ਆ ਇਹ ਵੱਡੇ ਹੁਕਮ ਆ ਜਿਹੜੇ ਉਹ ਸੁਣਾਏ ਗਏ ਨੇ। ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋਵਾਂ ਧੜਿਆਂ ਨੂੰ ਇਹ ਸਿੱਧੇ ਨਿਰਦੇਸ਼ ਦਿੱਤੇ ਆ, ਸਿੱਧੀ ਚੇਤਾਵਨੀ ਦਿੱਤੀ ਗਈ ਆ ਕਿ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਇੱਕ ਦੂਜੇ ਤੇ ਨਾ ਕੀਤੀ ਜਾਵੇ ਜਦੋਂ ਤੱਕ ਕੋਈ ਫੈਸਲਾ ਅਕਾਲ ਤਖਤ ਸਾਹਿਬ ਨਹੀਂ ਸੁਣਾ ਦਿੰਦਾ। ਤਾਂ 15 ਦਿਨਾਂ ਦਾ ਸਮਾਂ ਦਿੱਤਾ ਗਿਆ, 15 ਦਿਨਾਂ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਏਗਾ। ਤਾਂ ਇਸੇ ਦੇ ਦਰਮਿਆਨ ਹੁਣ ਜਿਹੜੇ ਅਕਾਲੀ ਲੀਡਰ ਨੇ, ਸਾਬਕਾ ਅਕਾਲੀ ਲੀਡਰ ਨੇ, ਸਾਬਕਾ ਮੰਤਰੀ ਨੇ, ਸਾਬਕਾ ਮੰਤਰੀਆਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਤਾਂ ਉਹ ਮੰਤਰੀ ਨੇ ਆਪਣਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਤੇ ਪੇਸ਼ ਕਰਨ ਪਹੁੰਚ ਰਹੇ ਨੇ। ਵੱਡੀ ਖਬਰ ਮਨਪ੍ਰੀਤ ਸਿੰਘ ਬਾਦਲ ਨਾਲ ਜੁੜੀ ਹੋਈ ਆ। ਮਨਪ੍ਰੀਤ ਸਿੰਘ ਬਾਦਲ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਤਾਂ ਬੀਤੇ ਦਿਨੇ ਹੀ ਜਥੇਦਾਰ ਸਾਹਿਬ ਕੋਲ ਮਾਮਲਾ ਪਹੁੰਚਦਾ ਹੈ ਕਿ ਜੋ ਅਕਾਲੀ ਸਰਕਾਰ ਸਮੇਂ ਗਲਤੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਉਸ ਤੇ ਸਜ਼ਾ ਦਿੱਤੀ ਜਾਵੇ। ਤਾਂ ਅਕਾਲੀ ਦਲ ਤੋਂ ਜੋ ਬਾਗੀ ਧੜਾ ਹੁੰਦਾ ਹੈ ਤਾਂ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਸੀ। ਤਾਂ ਇਸੇ ਦੇ ਚੱਲਦਿਆਂ ਵੱਡਾ ਜਿਹੜਾ ਫੈਸਲਾ ਲਿਆ ਜਾਂਦਾ, ਵੱਡਾ ਐਕਸ਼ਨ ਲਿਆ ਜਾਂਦਾ ਜਥੇਦਾਰ ਸਾਹਿਬ ਵੱਲੋਂ ਕਿ ਬਾਗੀ ਜਿਹੜੇ ਧੜੇ ਨੇ ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਸਪਸ਼ਟੀਕਰਨ ਦੇ ਲਈ ਸੱਦਿਆ ਜਾਂਦਾ ਤੇ ਉੱਥੇ ਹੀ ਤਨਖਾਹੀਆ ਵੀ ਕਰਾਰ ਦਿੱਤਾ ਜਾਂਦਾ ਹੈ। ਤੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਦੇਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਆ ਅਤੇ ਚਾਰ ਮੰਤਰੀ ਉਹਨਾਂ ਨਾਲ ਸ਼ਾਮਲ ਹੁੰਦੇ ਆ ਮੌਕੇ ਤੇ। ਤਾਂ ਇਸ ਤੋਂ ਬਾਅਦ ਹੁਣ ਜਿਹੜੇ ਬਾਕੀ ਜਿਹੜੇ ਲੀਡਰ ਨੇ, ਬਾਕੀ ਜਿਹੜੇ ਸਾਬਕਾ ਮੰਤਰੀ ਨੇ ਸਰਕਾਰ ਦੇ ਸਮੇਂ ਦੇ, ਤਾਂ ਉਹ ਵੀ ਆਪਣਾ ਆਪਣਾ ਸਪਸ਼ਟੀਕਰਨ ਸਮੇਂ-ਸਮੇਂ ਤੇ ਦੇਣ ਪਹੁੰਚ ਰਹੇ ਨੇ। ਤਾਂ ਇੱਕ ਇਹ ਵੀ ਦੱਸ ਦਿੰਦੇ ਆ ਕਿ 15 ਦਿਨ ਦਾ ਸਮਾਂ ਜਿਹੜਾ ਉਹ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਇਹ ਜਵਾਬ ਸਾਨੂੰ ਦਿੱਤਾ ਜਾਵੇ। ਤਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਮਨਪ੍ਰੀਤ ਸਿੰਘ ਬਾਦਲ ਤੇ ਉੱਥੇ ਹੀ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ। ਤਾਂ ਸੁੱਚਾ ਸਿੰਘ ਲੰਗਾਹ ਵੀ ਆਪਣਾ ਸਪਸ਼ਟੀਕਰਨ ਹੈ ਜਿਹੜੇ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਕਰਕੇ ਆਏ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਬਾਗੀ ਧੜਾ ਜਿਹੜਾ ਅਕਾਲੀ ਦਲ ਤੋਂ ਹੁੰਦਾ ਹੈ ਤੇ ਸਿਆਸੀ ਘਮਾਸਾਨ ਜਿਹੜਾ ਆਪਣੇ ਆਪ 'ਚ ਜਿਹੜਾ ਅਕਾਲੀ ਦਲ 'ਚ ਤਾਂ ਸ਼ੁਰੂ ਹੁੰਦਾ ਹੀ ਹੈ, ਤਾਂ ਉੱਥੇ ਹੀ ਜੋ ਬੇਅਦਬੀਆਂ ਹੋਈਆਂ ਨੇ ਜਾਂ ਵੱਖ-ਵੱਖ ਮਾਮਲੇ ਜਿਹੜੇ ਅਕਾਲੀ ਸਰਕਾਰ ਸਮੇਂ ਪੰਥਕ ਸਾਹਮਣੇ ਆਏ, ਤਾਂ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜਾ ਵੱਡੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤੇ ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਜ਼ਾ ਜਿਹੜੀ ਆ ਮੰਗਦਾ ਹੈ ਕਿ ਸਾਨੂੰ ਸਜ਼ਾ ਦਿੱਤੀ ਜਾਵੇ ਜੋ ਅਸੀਂ ਪੰਥਕ ਤੌਰ ਤੇ ਗਲਤੀਆਂ ਕਰ ਬੈਠੇ ਹਾਂ। ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਡੇ ਹੁਕਮਾਂ ਸੁਣਾ ਦਿੱਤੇ ਜਾਂਦੇ ਆ, ਜਿਸ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ 15 ਦਿਨਾਂ ਵਿੱਚ ਆਪਣਾ ਜਵਾਬ ਹੈ ਜਿਹੜਾ ਉਹ ਪੇਸ਼ ਕਰਨ ਦੇ ਹੁਕਮ ਹੁੰਦੇ ਆ। ਤਾਂ ਹੁਣ ਜਿੱਥੇ ਅਕਾਲੀ ਦਲ ਦੇ ਕਈ ਲੀਡਰ ਆ ਜਿਹੜੇ ਉਹ ਆਪਣਾ ਸਪਸ਼ਟੀਕਰਨ ਪੇਸ਼ ਕਰ ਆਏ ਨੇ, ਤਾਂ ਆਪਣਾ ਸਪਸ਼ਟੀਕਰਨ ਸੌਂਪ ਕੇ ਆਏ ਨੇ, ਤਾਂ ਉਸ ਤੋਂ ਬਾਅਦ ਹੁਣ ਮਨਪ੍ਰੀਤ ਸਿੰਘ ਬਾਦਲ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼।